ਕਿਸੇ ਭੈਣ ਦੇ ਦਰਦ ਮੰਨਦਾ ਹੋਵੇ ਬੱਖੀ ਦੇ ਵਿੱਚ, ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਤੱਕ ਪੀੜਾਂ ਦਰਦ ਕਰਦਾ, ਕੀ ਦਰਦ ਕਰਦਾ ਜੇ ਕੋਈ ਹੈਗਾ ਤਾਂ ਜੀ। ਤਜਰਬਾ ਦਿਖਾਊਂ, ਕੋਈ ਘਰੇ ਦਾ ਆਉਂਦਾ ਨਹੀਂਗਾ। ਠੀਕ ਹੋ ਜੀ, ਜੇ ਦਰਦ ਹੁੰਦਾ ਦੂਰੇ ਆ ਜਾਓ, ਲਵੇ ਬੰਦ ਹੋ ਗਿਆ ਤਾਂ ਕਹਦੋ ਬਾਬਾ ਤੇ ਨਹੀਂ ਕਹਿੰਦੀ ਉਹੀ ਆ। ਤੇ ਦਰਦ ਬੰਦ ਇਹਨਾਂ ਨੇ ਕਰਨਾ ਜਿਹੜੇ ਆ ਬੈਠੇ ਸਾਰੇ। ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਤੱਕ ਦਰਦ ਹੁੰਦਾ ਹੋਵੇ, ਪੁੱਛ ਲਓ ਬਾਬਾ ਹੈਗਾ ਤਾਂ। ਸਤਿ ਸ਼੍ਰੀ ਅਕਾਲ ਬੀਬੀ, ਕਿਹੜੇ ਪਿੰਡ ਆ? ਕਿਹੜੇ ਪਾਸੇ ਘਰ ਆਪਣਾ?
ਇਹਦੀ ਗਿਰੀ ਯਾਰ ਵੀਰੇ, ਇਹ ਨਹੀਂ ਹਟਦਾ।
ਘਰ ਦੇ ਕੀ ਲੱਗਦੇ ਹੋ? ਠੀਕ ਹੈ, ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਤੱਕ ਪੀੜਾਂ ਪੈਂਦੀਆਂ ਬੀਬੀ, ਇਹ ਕਿਹਦੇ ਪੈਂਦੀਆਂ? ਉਹਦੇ ਇੱਥੇ ਜਾ ਕੇ ਮੈਂ ਵੀ ਕਹੀ ਦੂੰਗਾ ਮੇਰੇ ਪੈਂਦੀਆਂ, ਕਿਉਂਕਿ ਇੱਥੇ ਦੇ ਜਾ ਕੇ ਸਰ ਤੇ ਪੈਂਦੀਆਂ। ਕੌਣ ਨੇ ਬੀਬੀ? ਹਾਂਜੀ, ਠੀਕ ਆ। ਇੱਕ ਮੈਂ ਗੱਲ ਪੁੱਛਾਂ, ਆਹ ਦੇਖੋ ਦਰਦ ਕਿਹਦੇ ਬੰਦਾ? ਇੱਥੇ ਦਰਦ ਕਿਹਦੇ ਬੰਦਾ? ਨਿਸ਼ਾਨੀਆਂ ਦੱਸੋ।
ਪੈਂਦਾ ਥੋੜਾ ਥੋੜਾ ਮੇਰੇ ਇਹਦੇ।
ਹਾਂ, ਹੋਰ ਬੀਬੀ ਚੱਕ ਚੱਕ ਮਾਰੀ ਜਾਵੇ, ਇੰਨਾ ਕੁ ਹੁੰਦਾ ਬਹੁਤ ਬਹੁਤ ਆ। ਇੱਕ ਗੱਲ ਹੋਰ ਦੱਸੀ, ਘਰ ਦੇ ਵਿੱਚੋਂ ਰੁੱਸ ਰੁੱਸ ਕੇ ਕੌਣ ਜਾਂਦਾ ਤੁਹਾਡੇ? ਛੱਡ ਗੱਲ ਨੂੰ, ਉਦੋਂ ਲਿਆਉਂ ਜਿਹੜੀ ਤੂੰ ਗੱਲ ਭਰੋੜ ਕਰਨੀ ਆ। ਕੌਣ ਜਾਂਦਾ?
ਮੈਂ ਕਦੇ ਕਦੇ ਵਗ ਜਾਂਦਾ।
ਆ ਮਾਈ ਕੈਂਠ ਵਾਲੀ ਨੂੰ ਮੰਨਦੇ ਆ?
ਨਾ ਜੀ, ਸਾਡੇ ਤਾਂ ਗਏ।
ਤੂੰ ਕਹਿ ਨਹੀਂ ਮੰਨਦੀ।
ਨਾ।
ਤੂੰ ਫੇਰ ਕਹਿੰਦੇ ਨਹੀਂ ਮੰਨਦੀ।
ਜਾਂਦੇ ਹੀ ਤੇ ਮੁੰਡਾ ਨੂੰ ਲੈ ਕੇ ਨਹੀਂ ਗਏ।
ਹੈਂ? ਤੇ ਫਿਰ ਤੂੰ ਐ ਕਹਿਣਾ ਮੰਨਦੀ ਆ ਕੈਂਠ ਵਾਲੀ ਨੂੰ, ਕਹਿ ਫਿਰ ਇਹਨੂੰ ਓਏ।
ਪੈਰੀਂ ਘੁੰਗਰੂ ਤੇ ਜੁੱਤੀ ਤਿੱਲੇ ਵਾਲੀ, ਉਹ ਕੈਥਲ ਵਾਲੀ ਮਾਈ ਆਈ ਆ। ਪੈਰੀਂ ਘੁੰਗਰੂ ਤੇ ਜੁੱਤੀ ਤਿੱਲੇ ਵਾਲੀ, ਉਹ ਕੈਥਲ ਵਾਲੀ ਮਾਈ ਆਈ ਆ। ਪੈਰੀਂ ਘੁੰਗਰੂ ਤੇ ਜੁੱਤੀ ਤਿੱਲੇ ਵਾਲੀ, ਕੈਥਲ ਵਾਲੀ ਮਾਈ ਆਈ ਆ। ਕੌਣ ਤੇਰੀ ਚੱਲੂਗੀ ਨਜ਼ਾਰੇ ਮਈਆ ਆਉਣਗੇ। ਕੌਣ ਤੇਰੀ ਚੱਲੂਗੀ ਨਜ਼ਾਰੇ ਮਈਆ ਆਉਣਗੇ। ਛੇਲੇ ਵੇ ਕੇ ਗੱਦੀਆਂ ਤੇ ਜੱਸ ਤੇਰੇ ਗਾਉਣਗੇ। ਛੇਲੇ ਵੇ ਕੇ ਗੱਦੀਆਂ ਤੇ ਜੱਸ ਤੇਰੇ ਗਾਉਣਗੇ।
ਬੀਬੀ, ਇੱਕ ਗੱਲ ਹੋਰ ਦੱਸਾਂ, ਕਦੇ ਘਰ ਦੇ ਵਿੱਚ ਘਬਰਾਹਟ ਫੁੱਲ ਪੈ ਜਾਂਦੀ ਆ।
ਸਾਡੇ ਬਾਬਾ ਜੀ ਵੱਲੋਂ ਬਹੁਤ ਸਾਰਾ ਪਿਆਰ।
ਲੜਦੇ ਨਹੀਂ ਤਾਂ ਹਜ਼ਾਰ ਦੇ ਵਿੱਚ ਗਲਾਸ ਤੇ ਲੜਾਈ ਹੋ ਜਾਂਦੀ ਆ।
ਸ਼ੁਕਰਾਨਾ। ਸਰਕਾਰ ਵੱਲੋਂ।
ਹੈਂ?
ਨਜ਼ਰਾਨਾ।
ਗੱਲ ਹੋਰ ਦੱਸਾਂ, ਆ ਕਦੇ ਕਦੇ ਸੁਪਨੇ ਦੇ ਵਿੱਚ ਐਰ ਗੈਰ ਸੁਪਨੇ ਆਉਣ ਲੱਗ ਜਾਂਦੇ ਆ। ਹੈਂ, ਤੇ ਕਿਸੇ ਨੂੰ ਮਰਦ ਦਿਖਾਈ ਦਿੰਦਾ
ਹਾਂ, ਦਿਖੀ ਜਾਂਦਾ ਜੀ ਕਦੇ।
ਹੈਂ? ਬੀਬੀ, ਤੇਰੇ ਘਰ ਵਾਲਾ ਹੈਗਾ?
ਹੈਗਾ ਘਰ ਦਾ।
ਉਹ ਵੇਖਿਆ ਤੇ ਉਹਦੇ ਚਿਹਰੇ 'ਚ ਹੀ ਆਉਂਦਾ ਇਹ, ਤੇਰੇ ਘਰ ਵਾਲੇ ਦੇ ਚਿਹਰੇ 'ਚ ਹੀ ਆਉਂਦਾ ਬੰਦਾ ਇਹ।
ਵੇਖਿਆ ਉਹ ਤਾਂ ਬਥੇਰਾ। ਹੈ ਜੀ। ਹਾਂ।
ਐ ਨੂੰ ਓਏ। ਹਾਂ,
ਬਹੁਤ ਤੇਰੀ ਦੇ ਪੈਣ ਹਲਾਰੇ, ਮੈਂ ਜਾਵਾਂ ਬਲਿਹਾਰੇ। ਕਲਰਕੋਟ ਵਿੱਚ ਰਹਿਣ ਵਾਲੀ ਏ, ਲੱਖਾਂ ਲੋਕੀ ਤਾਰੇ। ਕਲਰਕੋਟ ਵਿੱਚ ਰਹਿਣ ਵਾਲੀ ਏ, ਲੱਖਾਂ ਲੋਕੀ ਤਾਰੇ। ਆ ਜਾ ਲੱਖਾਂ ਲੋਕੀ ਤਾਰੇ। ਉਹ ਦੇਵਾਂ ਮਾਮਾ ਦਾਨਣੇ ਜੋੜੇ ਲੱਡੂਆਂ ਦੇ, ਜੋੜੇ ਲੱਡੂਆਂ ਦੇ, ਦੇਵਾਂ ਮਾਮਾ ਦਾਨਣੇ।
ਬੀਬੀ ਖੋਰ, ਇਹ ਕਹਿੰਦਾ ਮੈਂ ਕਈ ਰੂਪ ਲੈ ਜਾਣਾ। ਬੋਲ, ਅਜੀ ਸੰਗਤ ਬੈਠੇ, ਮੈਂ ਕਹਿਣਾ ਨਹੀਂ ਚਾਹੁੰਦਾ। ਇਹ ਰਾਮ ਦਾ ਕਹਿੰਦਾ ਮੈਂ ਗਲਤ ਆ ਜਾਣਾ। ਬੋਲ ਬੀਬੀ, ਹਾਂ ਤੇ ਜਾਂ ਨਹੀਂ, ਚਪੇੜਿਆਂ ਨੂੰ ਵੱਟ ਕੇ ਮਾਰੀ ਗੱਲ ਕਰਨੀ
ਹਾਂ। ਠੀਕ ਤਾਂ ਕਦੇ।
ਹੈ। ਇੱਕ ਗੱਲ ਹੋਰ ਦੱਸ ਕੇ, ਘਰ ਦੇ ਵਿੱਚ ਕਈ ਵਾਰ ਭੁਲੇਖਾ ਜਿਹਾ ਵੀ ਪੈਣ ਲੱਗ ਜਾਂਦਾ
ਹਾਂ, ਹੋ ਜਾਂਦਾ ਕਦੇ ਕਦੇ ਬਹੁਤ।
ਆ। ਗੇਟ ਲਾਇਆ?
ਹੈ ਜੀ।
ਗੇਟ ਹੈਗਾ ਗੇਟ ਹੈ?
ਗੇਟ ਤਾਂ ਹੈਗੇ।
ਕਦੇ ਇਹ ਵੀ ਖੜਕਦਾ ਆਵਾਜ਼ ਵੱਜ ਕੇ ਐਂ ਲੱਗਦਾ ਕੋਈ ਆਵਾਜ਼ ਮਾਰਦਾ ਵਿਹੜੇ ਕੋਈ ਨਹੀਂ ਆ ਫਿਰ ਇਹਨੂੰ ਓਏ।
ਹਾਂ, ਮੈਂ ਭੱਜ ਕੇ।
ਹੋ ਤੇਰੀ ਹੋ ਗਈ ਬੱਲੇ ਬੱਲੇ, ਤੇਰੇ ਭਰੇ ਨੂੰ ਦੇ ਗੱਲੇ।
ਤੇਰੀ ਹੋ ਗਈ ਬੱਲੇ ਬੱਲੇ, ਤੇਰੇ ਭਰੇ ਨੂੰ ਦੇ ਗੱਲੇ।
ਹਾਂ, ਹੋ ਗਈ ਬੱਲੇ ਬੱਲੇ, ਤੇਰੇ ਭਰੇ ਨੂੰ ਦੇ ਗੱਲੇ।
ਤੇਰੀ ਹੋ ਗਈ ਬੱਲੇ ਬੱਲੇ, ਤੇਰੇ ਭਰੇ ਨੂੰ ਦੇ ਗੱਲੇ।
ਮਰਦਾਨੇ।
ਇੱਕ ਭਾਈ ਹੜੰਬਾ ਲਈ ਖੜਿਆ ਉੱਥੇ, ਹੜੰਬਾ ਲਈ ਖੜਿਆ।
ਕੱਲ੍ਹ ਨੂੰ ਜਾਣਾ।
ਹੜੰਬਾ ਜਾਣਦੇ ਹੋ ਕੀ ਹੁੰਦਾ? ਮੈਂ ਗਿਆ ਘਰੋਂ ਬਾਹਰ, ਮੈਂ ਗਿਆ ਘਰੋਂ ਬਾਹਰ ਤੇ ਮੈਨੂੰ ਮਰੇ ਪਏ ਨੂੰ ਚੱਕ ਕੇ ਲਿਆਂਦਾ। ਕਹਿੰਦਾ ਮੈਂ ਇਹਨਾਂ ਕੋਲ ਹੈ
ਮੈਂ ਤਾਂ ਕੋਈ ਦਿਮਾਗ ਫੌਰਨ ਕੀ ਕੁਝ ਜਾਂਦਾ।
ਲੈ ਤਾਂ ਨਹੀਂ ਬੇਬੇ
ਪਤਾ ਹੋਣਾ।
ਨਹੀਂ, ਮੈਨੂੰ ਤਾਂ ਪਤਾ, ਮੈਂ ਤੈਨੂੰ ਦੱਸੀ ਜਾਂਦਾ। ਇਹ ਕਹਿੰਦਾ ਮੈਂ ਮਰ ਗਿਆ ਘਰੋਂ ਬਾਹਰ, ਮੇਰੀ ਹੋ ਗਈ ਮੌਤ, ਤੇ ਕਹਿੰਦਾ ਮੈਨੂੰ ਮਰੇ ਪਏ ਨੂੰ ਚੱਕ ਕੇ ਲਿਆਂਦਾ ਘਰੇ। ਹੋ ਗਈ ਨੀ ਬੀਬੀ, ਗੱਦੀ ਕਰਨੀ ਸ਼ਬਦ ਤੇ ਗੱਲ ਨਾ ਹੋ ਗਈ।
ਲਿਆਂਦਾ।
ਜੇ ਬਾਬਾ ਗੋਰੀ ਆ ਧਾਗਾ ਫਿੱਟ ਕਰਕੇ ਚੜਾਉਂਦਾ।
ਪਰ ਇਹ ਤਾਂ ਮੈਂ ਸਾਡੇ ਫਿਰ ਥੋੜਾ ਸੀ ਦਾ ਜੀ, ਨਹਿਰ ਦੀ ਦੇਖ ਕੇ।
ਇਹ ਨਾ ਤੂੰ ਮੈਨੂੰ ਦੱਸ ਸਾਈਡ ਲਾ ਸਰੋਏ।
ਮਾਤਾ, ਕੋਈ ਬੰਦਾ
ਬੰਦਾ ਹੋਣਾ ਵੀ ਹਾਂ।
ਮਰ ਗਿਆ, ਕਹਿੰਦਾ ਮੈਨੂੰ ਬਾਹਰੋਂ ਚੱਕ ਕੇ ਲਿਆਂਦਾ ਹੜੱਪੇ 'ਚ,
ਪਤਾ ਨਹੀਂ।
ਉਹਦਾ ਪਾਣੀ ਡੁੱਬ ਗਿਆ ਸਰੋਂ ਕਹਿੰਦਾ।
ਫਿਰ ਮੈਂ ਦੱਸਾਂ, ਐਂ ਕਰ ਸੁਣਿਆ, ਕਮਲੀ ਨੂੰ ਭੇਜ ਫਿਰ ਮੇਰੇ ਨੂੰ ਕੀ ਕਹਿੰਦੀ, ਉਹ ਹੀ ਪੱਟ ਕੇ।
ਹੋ ਕੀ ਕਮਲੀ ਨੂੰ ਛੇੜਾ ਖੁੱਲੇ ਵਾਲ ਮਿੱਟੀਆਂ ਦੇ।
ਕੀ ਕਮਲੀ ਨੂੰ ਛੇੜਾ ਖੁੱਲੇ ਵਾਲ ਮਿੱਡੀਆਂ ਦੇ।
ਕੀ ਕਮਲੀ ਨੂੰ ਛੇੜਾ ਖੁੱਲੇ ਵਾਲ ਮਿੱਟੀਆਂ ਦੇ।
ਕੀ ਕਮਲੀ ਨੂੰ ਛੇੜਾ ਖੁੱਲੇ ਵਾਲ ਮਿੱਡੀਆਂ ਦੇ।
ਹੋ ਵਾਲ ਮਿੱਟੀਆਂ ਦੇ, ਖੁੱਲੇ ਵਾਲ ਮਿੱਟੀਆਂ ਦੇ।
ਵਾਲ ਮਿੱਡੀਆਂ ਦੇ, ਖੁੱਲੇ ਵਾਲ ਮਿੱਡੀਆਂ ਦੇ।
ਹੋ ਕੀ ਕਮਲੀ ਨੂੰ ਛੇੜਾ ਖੁੱਲੇ।
ਪਤਾ ਕੀ ਕਹਿੰਦਾ? ਕਹਿੰਦਾ ਬਾਬਾ ਮੈਂ ਡੱਕਿਆ ਸ਼ਰਾਬ ਨਾਲ ਸੀਗਾ, ਡੱਕਿਆ ਸ਼ਰਾਬ ਨਾਲ ਸੀ। ਕੁੜੀਏ ਤੂੰ ਇਹਨਾਂ ਦੇ ਘਰਾਂ ਕੋਲੋਂ ਆ?
ਉਹ ਵਿੱਚ ਕੌਣ
ਤੁਹਾਡਾ ਘਰ ਕਿਹੜੇ ਪਾਸੇ ਆ? ਮੈਨੂੰ ਨਹੀਂ ਪਤਾ, ਇਹਦੇ ਧਿਆਨ 'ਚ ਰਿਹਾ, ਪਰ ਤੁਹਾਡੇ ਧਿਆਨ 'ਚ ਬੰਦਾ ਉਹ ਆ ਗਿਆ। ਸਹੁੰ ਖਾ ਕੇ ਕਹਿ ਦੋ ਨਹੀਂ ਆਇਆ ਤਾਂ।
ਦੱਸ ਦੋ ਯਾਰ ਦੋ।
ਸਹੁੰ ਖਾ ਕੇ ਕਹਿ ਦੇ ਬੰਦਾ ਨਹੀਂ ਸਾਡੇ ਧਿਆਨ 'ਚ ਆ ਜਿਹੜਾ ਬੇਬੇ ਨੂੰ ਦੇਖੋ ਕਿ ਬੇਬੇ ਜਿਹੜੀ ਬਜ਼ੁਰਗ ਹੋ ਜਾਂਦੇ ਨੇ ਜਵਾਕਾਂ ਵਰਗੇ ਹੋ ਜਾਂਦੇ ਆ। ਆਪਾਂ ਵੀ ਬਜ਼ੁਰਗ ਹੋਣਾ, ਅਸੀਂ ਵੀ ਜਵਾਕਾਂ, ਕਿਉਂਕਿ ਮੁੜ ਕੇ ਜਵਾਕ ਬਣ ਜਾਂਦਾ ਬਜ਼ੁਰਗ, ਕਿਉਂਕਿ ਨਿੱਕੀ ਨਿੱਕੀ ਚੀਜ਼ਾਂ ਮੰਗੀ ਜਾਂਦਾ। ਉਹ ਭੈਣ ਨੂੰ ਪੱਥਰੀ ਨੂੰ ਉਹੀ ਉਹੀ ਆ।
ਦੱਸ ਦੋ ਦੱਸ ਦੋ ਜੀ, ਤੁਸੀਂ ਦੱਸ ਦੋ।
ਤੇਰੇ ਗਲ ਪਈ ਜੂਗੀ ਤੈਨੂੰ ਦੱਸ ਕਮਰਾ। ਬੀਬੀ ਮੈਂ ਦੱਸਦਾ ਸੀ ਤੂੰ ਹੈਗੀ ਮੇਰੀ ਮਾਂ। ਅਸਲ 'ਚ ਮੇਰੇ ਦਾਦੀ ਹੈਗੀ, ਮੈਂ ਤੈਨੂੰ ਦਾਦੀ ਕਹਿ ਦਿੰਦਾ। ਇਹਨੂੰ ਮੈਂ ਪਿਆਰ ਬੜਾ ਕਰਦਾ ਮਾਂ ਪਿਓ ਨੂੰ। ਇੱਕ ਤਾਂ ਇਹ ਚੀਜ਼ ਦਾ ਰੌਲਾ ਕੱਲਾ, ਇੱਕ ਮਾਈ ਕੈਂਥਲ ਵਾਲੀ ਦਾ ਰੌਲਾ ਤੁਹਾਡੇ ਨਾਲ।
ਬੈਠਣ ਸਾਡੀ ਸੱਸ ਲੈ ਗਈ ਜੀ, ਫਿਰ ਮੈਂ ਵੀ ਨਹੀਂ ਕਰਦੇ ਜਵਾਕਾਂ ਨੂੰ।
ਕੀ ਲੋੜ ਆ ਐਵੇਂ ਕੋਈ ਦੇਣਾ ਪਊਗਾ ਉਹਨੂੰ।